ਸੁਣਾਉਣ ਲੱਗਿਆ ਤੁਹਾਨੂੰ ਇੱਕ, ਜਿਹੜੀ ਜਨਾਨੀ ਸਿਰਫ ਆਪਣੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੱਤਾ ਉਸ ਔਰਤ ਨੇ, ਤੇ ਆਪਣੀ ਇੱਜ਼ਤ ਬਚਾਉਂਦੀ ਬਚਾਉਂਦੀ ਕਿਵੇਂ ਉਹ ਇੱਕ ਆਮ ਔਰਤ ਤੋਂ ਮਹਾਰਾਣੀ ਬਣ ਗਈ। ਜੇ ਅਗਰ ਉਹ ਇੱਜ਼ਤ ਨਾ ਬਚਾਉਂਦੀ, ਲੋਕਾਂ ਦੇ ਝਾਂਸਿਆਂ ਵਿੱਚ ਆ ਜਾਂਦੀ, ਤਾਂ ਸ਼ਾਇਦ ਉਹ ਉੱਥੇ ਹੀ ਰਹਿ ਜਾਂਦੀ। ਪਰ ਉਹਨੇ ਇੱਜ਼ਤ ਬਚਾਉਣੀ ਸਭ ਤੋਂ ਵਧੀਆ ਚੀਜ਼ ਚੰਗੀ ਕਿ ਮੈਂ ਆਪਦੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਣਾ, ਮਰਨਾ ਮਨਜ਼ੂਰ ਹੈ, ਮੈਂ ਮਰ ਸਕਦੀ ਹਾਂ। ਇਸ ਲਈ ਦੋਸਤੋ, ਉਹ ਔਰਤ ਆਪਦੀ ਇੱਜ਼ਤ ਨੂੰ ਬਚਾ ਕੇ ਰੱਖਿਆ ਤੇ ਇੱਕ ਦਿਨ ਉਹ ਪੂਰੇ ਪੂਰੇ ਰਾਜ ਦੀ ਮਹਾਰਾਣੀ ਬਣੀ। ਉਹਦੀ ਕਹਾਣੀ ਸੁਣਾਵਾਂਗੇ ਅੱਜ ਆਪਾਂ। ਤੇ ਦੋ ਮਿੰਟ ਵੇਟ ਕਰੋ ਵੀ ਆਪਾਂ ਥੋੜਾ ਜੁੜ ਜਾਂਦੇ ਲੋਕ ਤਾਂ ਫਿਰ ਆਪਾਂ ਉਹ ਕਹਾਣੀ ਨੂੰ ਹੁਣੇ ਸ਼ੁਰੂ ਕਰਦੇ ਹਾਂ। ਵੀ ਕਿਉਂਕਿ ਇਮਾਨਦਾਰ ਰਹਿਣਾ ਤੇ ਆਪਣੇ ਆਪ ਨੂੰ ਸ਼ੁੱਧ ਰੱਖਣਾ ਬਹੁਤ ਵੱਡੀ ਚੀਜ਼ ਆ, ਜੋ ਕਿ ਅੱਜ ਅੱਜ ਕੱਲ੍ਹ ਲੋਕਾਂ ਤੋਂ ਰੱਖਿਆ ਨਹੀਂ ਜਾਂਦਾ ਕਿ ਆਪਣੇ ਆਪ ਨੂੰ ਸ਼ੁੱਧ ਕਿਵੇਂ ਰੱਖਣਾ। ਦੋਸਤੋ, ਅੱਜ ਬਹੁਤ ਸੋਹਣੀ ਕਹਾਣੀ ਸੁਣਾਉਣ ਲੱਗਿਆ ਮੈਂ ਤੁਹਾਨੂੰ, ਤੇ ਕਹਾਣੀ ਸੁਣਨ ਵਾਸਤੇ ਤਿਆਰ ਹੋ ਜਾਓ। ਤੇ ਦੋਸਤੋ, ਕਹਿੰਦੇ ਵੀ ਆਪਣੇ ਆਪ ਨੂੰ ਬਚਾ ਕੇ ਰੱਖਣਾ, ਆਪਣੇ ਆਪ ਨੂੰ ਸ਼ੁੱਧ ਸਾਫ਼ ਰੱਖਣਾ, ਰੱਬ ਦੀਆਂ ਨਜ਼ਰਾਂ ਵਿੱਚ ਪਾਕ ਰੱਖਣਾ, ਤਾਂ ਫਿਰ ਇਨਾਮ ਵੀ ਵੱਡਾ ਹੁੰਦਾ। ਦੋਸਤੋ, ਇੱਕ ਜਨਾਨੀ, ਮੰਨ ਲਓ ਇੱਕ ਔਰਤ ਆ ਤੇ ਉਹਦਾ ਘਰ ਵਾਲਾ ਕਿਤੇ ਬਾਹਰ ਚਲਾ ਗਿਆ, ਵਿਦੇਸ਼ ਚਲਾ ਗਿਆ, ਤਾਂ ਉਹ ਆਪਦੇ ਭਰਾ ਨੂੰ ਉਹਦੇ ਕੋਲ ਛੱਡ ਗਿਆ। ਆਪਦੇ ਭਰਾ ਨੂੰ ਕਹਿੰਦਾ ਵੀ ਆਪਦੀ ਭਾਬੀ ਦਾ ਧਿਆਨ ਰੱਖੀ, ਤੇ ਉਹਦੀ ਭਾਬੀ ਨੂੰ ਵੀ ਕਹਿੰਦਾ ਵੀ ਇਹ ਤੇਰਾ ਛੋਟਾ ਦਿਓਰ ਆ, ਪੁੱਤਾਂ ਵਾਂਗੂ ਰੱਖੀ ਇਹਨੂੰ। ਤੇ ਐਂ ਕਹਿ ਕੇ ਉਹ ਚਲਾ ਗਿਆ। ਤੇ ਅੰਗਰੇਜ਼ ਸਿੰਘ, thank you ਵੀਰੇ। ਤੇ ਆ ਇਸ ਤਰ੍ਹਾਂ ਕਹਿ ਕੇ ਉਹ ਚਲਾ ਗਿਆ। ਤੇ ਕੁਝ ਟਾਈਮ ਬਾਅਦ ਪਤਾ ਕੀ ਹੋਇਆ, ਉਹਦਾ ਜਿਹੜਾ ਦਿਓਰ ਸੀ ਨਾ, ਜਾਣੀ ਉਸ ਭਰਾ ਬੰਦੇ ਦਾ ਭਰਾ ਸੀ ਜਿਹੜਾ, ਉਹਨੂੰ ਨਾ ਐਂ ਲੱਗਿਆ ਵੀ ਵੀ ਉਹ ਥੋੜਾ ਬੇਈਮਾਨ ਸੀ, ਤੇ ਉਹ ਆਪਦੀ ਭਰਜਾਈ ਤੇ ਬੇਈਮਾਨ ਹੋ ਗਿਆ। ਤਾਂ ਉਹ ਆਪਦੀ ਭਰਜਾਈ ਕੋਲ ਗਿਆ ਤੇ ਆਪਦੀ ਭਰਜਾਈ ਨੂੰ ਕਹਿੰਦਾ ਵੀ ਭਰਾ ਤਾਂ ਪਤਾ ਨਹੀਂ ਕਦੋਂ ਆਊਗਾ ਕਦੋਂ ਨਹੀਂ ਆਊਗਾ, ਤੂੰ ਐਂ ਕਰ ਅੱਜ ਦਾ ਦਿਨ ਮੇਰੇ ਨਾਲ ਸੌਂ ਜਾ, ਅੱਜ ਦਾ ਦਿਨ ਮੇਰੇ ਨਾਲ। ਵੀ ਉਹ ਇੱਜ਼ਤ ਬਾਰੇ ਉਹਦੇ ਵਰ ਤਕਾ ਰਿਹਾ ਸੀ ਉਹਦੀ ਇੱਜ਼ਤ ਨੂੰ। ਤਾਂ ਪਰ ਉਹ ਜਨਾਨੀ ਸੀ ਜਿਹੜੀ, ਉਹ ਬਿਲਕੁਲ ਸਾਫ਼ ਪਵਿੱਤਰ ਸੀ। ਉਹ ਕਹਿੰਦੀ ਵੀ ਜਿਵੇਂ ਮਰਜ਼ੀ ਕਰ ਲਾ, ਮੈਂ ਤੂੰ ਮੇਰੇ ਪੁੱਤਾਂ ਬਰਾਬਰ ਆ, ਕਿਉਂਕਿ ਤੂੰ ਮੇਰਾ ਦਿਓਰ ਆ ਤੇ ਦਿਓਰ ਪੁੱਤਾਂ ਬਰਾਬਰ ਹੁੰਦੇ, ਇਸ ਕਰਕੇ ਮੈਂ ਤੇਰੇ ਨਾਲ ਗਲਤ ਨਹੀਂ ਹੋ ਸਕਦੀ। ਮੈਂ ਤੇਰੇ ਨਾਲ ਹੀ ਨਹੀਂ, ਆਪਦੇ ਘਰ ਵਾਲੇ ਤੋਂ ਬਿਨਾਂ ਕਿਸੇ ਨਾਲ ਵੀ ਗਲਤ ਨਹੀਂ ਹੋ ਸਕਦੀ। ਤਰਸਪਾਲ ਹੈਲੋ। ਤੇ ਮੈਂ ਕਿਸੇ ਨਾਲ ਵੀ ਗਲਤ ਨਹੀਂ ਹੋ ਸਕਦੀ, ਇਸ ਕਰਕੇ ਮੈਂ ਨਾ ਵੀ ਇਹੋ ਜਿਹਾ ਕੰਮ ਨਹੀਂ ਕੋਈ ਵੀ ਕਰਨਾ, ਤੇ ਤੂੰ ਚਲਾ ਜਾ। ਪਰ ਉਹਦਾ ਦਿਓਰ ਕਹਿੰਦਾ ਜੇ ਅਗਰ ਤੂੰ ਮੇਰੇ ਨਾਲ ਇਸ ਤਰ੍ਹਾਂ ਗਲਤ ਕੰਮ ਨਾ ਕੀਤਾ ਤਾਂ ਮੈਂ ਤੈਨੂੰ ਬਦਨਾਮ ਕਰ ਦੂੰਗਾ। ਉਹ ਆਂਦੀ ਜੋ ਤੇਰੀ ਇੱਛਾ ਕਰ, ਪਰ ਮੈਂ ਗਲਤ ਨਹੀਂ ਹੋ ਸਕਦੀ। ਉਹ ਕੁਝ ਟਾਈਮ ਬਾਅਦ ਉਹਦਾ ਭਰਾ ਵੀ ਵਾਪਸ ਆ ਗਿਆ, ਯਾਨੀ ਉਸ ਜਨਾਨੀ ਦਾ ਘਰ ਵਾਲਾ ਵਾਪਸ ਆ ਗਿਆ। ਜਦੋਂ ਵਾਪਸ ਆਇਆ ਤਾਂ ਆਉਂਦਿਆਂ ਸਾਰ ਹੀ ਉਹਦੇ ਦਿਓਰ ਨੇ ਉਹਨੂੰ ਦੂਜਾ ਪੜ੍ਹਾਤਾ, ਜਾਣੀ ਕਿ ਉਹਨੂੰ ਸਿਖਾਤਾ। ਉਹਨੂੰ ਕਹਿੰਦਾ ਵੀ ਤੇਰੀ ਘਰ ਵਾਲੀ ਪਤਾ ਨਹੀਂ ਕਿੰਨੇ ਕੁ ਲੋਕਾਂ ਨਾਲ ਗਲਤ ਹੋਈ ਫਿਰਦੀ ਆ, ਤੇ ਉਹ ਤਾਂ ਮੈਨੂੰ ਵੀ ਕਹਿੰਦੀ ਸੀ ਵੀ ਆ ਜਾ ਮੇਰੇ ਨਾਲ ਗਲਤ ਹੋ ਜਾ, ਪਰ ਮੈਂ ਉਹਨੂੰ ਕਿਹਾ ਤੂੰ ਮੇਰੇ ਮਾਵਾਂ ਬਰਾਬਰ ਆ, ਮੈਂ ਇਹੋ ਜਿਹੇ ਕੰਮ ਨਹੀਂ ਕਰਨੇ। ਤਾਂ ਕਹਿੰਦਾ ਵੀ ਭਰਜਾਈ ਤਾਂ ਬਿਲਕੁਲ ਗਲਤ ਹੈ, ਇਹ ਤਾਂ ਰੱਖਣ ਯੋਗ ਹੈ ਹੀ ਨਹੀਂ। ਤੇ ਉਹ ਬੰਦੇ ਨੇ ਮੂੰਹ ਜਿਹਾ ਫੁਲਾ ਕੇ ਉਹਦੇ ਨਾਲ ਚੱਜ ਨਾਲ ਗੱਲ ਵੀ ਨਹੀਂ ਕੀਤੀ। ਤੇ ਉਹਨੇ ਰਾਤ ਨੂੰ ਮੌਕਾ ਪਾਇਆ, ਉਹਨੇ ਆਖਿਆ ਵੀ ਐਡੀ ਗਲਤ ਜਨਾਨੀ ਨੂੰ ਰੱਖ ਕੇ ਆਪਾਂ ਕੀ ਕਰਨਾ। ਤਾਂ ਉਹਨੇ ਰਾਤ ਨੂੰ ਨਾ ਇੱਕ ਤਲਵਾਰ ਲਈ, ਤਲਵਾਰ ਨਾਲ ਵਾਹਵਾ ਸਾਰੀਆਂ ਤਲਵਾਰਾਂ ਉਹ ਸੁੱਤੀ ਪਈ ਦੇ ਉਹਦੇ ਮਾਰ ਦਿੱਤੀਆਂ, ਉਹਨੂੰ ਮਰਿਆ ਸਮਝ ਕੇ ਚਲਾ ਗਿਆ। ਪਰ ਜਿਹਦੀ ਨੇਕ ਰੂਹਾਂ ਹੁੰਦੀਆਂ, ਜਿਹਨੂੰ ਰੱਬ ਬਚਾਵੇ ਉਹਨੂੰ ਮਾਰ ਕੋਈ ਨਹੀਂ ਸਕਦਾ। ਜਿਵੇਂ ਕਹਿੰਦੇ ਵੀ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਤੇ ਉਹਨੂੰ ਰੱਬ ਨੇ ਬਚਾ ਲਿਆ। ਤਾਂ ਪਰ ਉਹ ਉੱਠ ਕੇ ਹੌਲੀ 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 ਬਾਹਰ ਨਿਕਲੀ ਤੇ ਇੱਕ ਵੈਦ ਖਾ ਦਵਾਖਾਨੇ ਦੇ ਬਿਲਕੁਲ ਕੋਲ ਜਾ ਕੇ ਡਿੱਗ ਪਈ। ਤੇ ਦਵਾਖਾਨੇ ਦਾ ਜਿਹੜਾ ਮਾਲਕ ਸੀ ਉਹਨੂੰ ਪਤਾ ਲੱਗਿਆ, ਤਾਂ ਉਹਨੇ ਆਪਦੇ ਨੌਕਰ ਨੂੰ ਕਿਹਾ ਵੀ ਇਹਨੂੰ ਆਪਾਂ ਚੱਕ ਕੇ ਲੈ ਕੇ ਚੱਲੀਏ ਤੇ ਇਹਦਾ ਕੋਈ ਇਲਾਜ ਇਲਾਜ ਲੂਜ ਕਰੀਏ ਆਪਾਂ। ਤਾਂ ਉਹਨਾਂ ਨੇ ਉਹਨੂੰ ਅੰਦਰ ਚੱਕ ਕੇ ਲਗਾਇਆ, ਉਹਦਾ ਇਲਾਜ ਲੂਜ ਕੀਤਾ। ਕੁਛ ਦਿਨਾਂ 'ਚ ਉਹ ਬਿਲਕੁਲ ਤੰਦਰੁਸਤ ਹੋ ਗਈ, ਠੀਕ ਹੋ ਗਈ। ਜਿਹੜਾ ਹੁਣ ਵੈਦ ਸੀਗਾ, ਵੈਦ ਦੀ ਜਿਹੜੀ ਘਰ ਵਾਲੀ ਮਰ ਚੁੱਕੀ ਸੀ, ਉਹਦਾ ਛੋਟਾ ਜਿਹਾ ਬੱਚਾ ਸੀਗਾ। ਤੇ ਉਹ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਦੂਜਾ ਉਹਨੂੰ ਉਸ ਔਰਤ ਨੂੰ ਕਹਿੰਦਾ ਵੀ ਐਂ ਕਰ, ਜੇ ਅਗਰ ਤੂੰ ਇੱਥੇ ਰਹਿਣਾ ਚਾਹੁੰਦੀ ਹੈ ਤਾਂ ਰਹਿ ਸਕਦੀ ਹੈ, ਮੇਰੇ ਬੱਚੇ ਦੀ ਦੇਖਭਾਲ ਕਰ, ਪਰ ਤੂੰ ਜਾਣਾ ਚਾਹੁੰਦੀ ਹੈ ਤਾਂ ਤਾਂ ਵੀ ਤੈਨੂੰ ਕੋਈ ਰੁਕਾਵਟ ਨਹੀਂ, ਤੂੰ ਜਾ ਸਕਦੀ ਹੈ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਜਾਊਂਗੀ ਹੁਣ ਕਿੱਥੇ, ਮੇਰੇ ਤਾਂ ਘਰ ਵਾਲੇ ਨੇ ਮੈਨੂੰ ਇਸ ਤਰ੍ਹਾਂ ਕੀਤਾ ਤਾਂ ਮੈਂ ਜਾਂਦੀ ਕਿਤੇ ਨਹੀਂ, ਇਸ ਕਰਕੇ ਤੂੰ ਮੈਨੂੰ ਰੱਖ ਲਓ ਤੇ ਮੈਂ ਤੁਹਾਡੇ ਬੱਚੇ ਦੀ ਸੰਭਾਲ ਕਰਦੀ ਰਹੂੰਗੀ। ਤੇ ਉਹਨੇ ਦਿਲ ਤੋਂ ਕੁਝ ਦਿਨ ਵਧੀਆ ਸੰਭਾਲ ਕੀਤੀ। ਆਖਰ ਹੁਣ ਜਨਾਨੀ ਸੋਹਣੀ ਸੀ, ਉਹਨੂੰ ਦੇਖ ਕੇ ਸਾਲਾ ਉਹ ਨੌਕਰ ਵੀ ਬੇਈਮਾਨ ਹੋ ਗਿਆ ਉਹਦਾ, ਵੈਦ ਦਾ ਜਿਹੜਾ ਨੌਕਰ ਸੀ ਉਹ ਉਹ ਬੇਈਮਾਨ ਹੋ ਗਿਆ। ਤੇ ਉਹਨੇ ਵੈਦ ਦੇ ਉਹਨੂੰ ਜਨਾਨੀ ਨੂੰ ਜਾ ਕੇ ਆਂਦਾ ਵੀ ਤੂੰ ਐਂ ਕਰ, ਮੇਰੇ ਨਾਲ ਅੱਜ ਦਾ ਦਿਨ ਸੌਂ। ਨੌਕਰ ਉਹਨੂੰ ਕਹਿੰਦਾ ਵੀ ਉਹ ਜਨਾਨੀ ਕਹਿੰਦੀ ਨਾ ਮੈਂ ਇਹੋ ਜਿਹਾ ਕੰਮ ਅੱਜ ਤੱਕ ਨਾ ਕੀਤਾ ਨਾ ਮੈਂ ਕਰਨਾ। ਤੇ ਉਹ ਆਂਦਾ ਵੀ ਜੇ ਤੂੰ ਅੱਜ ਮੇਰੇ ਨਾਲ ਨਾ ਨਾ ਕੀਤਾ ਇਹ ਕੰਮ, ਗਲਤ ਕੰਮ ਜੇ ਅਗਰ ਨਾ ਮੇਰੇ ਨਾਲ ਕੀਤਾ ਤਾਂ ਮੈਂ ਤੈਨੂੰ ਬਦਨਾਮ ਕਰ ਦੂੰਗਾ। ਉਹ ਆਂਦੀ ਤੂੰ ਜੋ ਕਰਨਾ ਕਰ, ਪਰ ਮੈਂ ਅੱਜ ਤੱਕ ਇਹੋ ਜਿਹਾ ਗਲਤ ਕੰਮ ਮੈਂ ਕੀਤਾ ਨਹੀਂ ਤੇ ਨਾ ਮੈਂ ਕਰਨਾ। ਤੇ ਹੋਇਆ ਕਿ ਉਸ ਤੋਂ ਬਾਅਦ ਉਹ ਦੂਜਾ ਉਹ ਬੱਚੇ ਨੂੰ ਖਿਡਾ ਰਹੀ ਸੀ, ਝੋਲੀ ਵਿੱਚ ਪਾ ਕੇ ਉਹਨੂੰ ਬੱਚੇ ਨੂੰ ਮਤਲਬ ਸਮਾ ਰਹੀ ਸੀਗੀ। ਤਾਂ ਨੌਕਰ ਆਇਆ, ਨੌਕਰ ਨੇ ਚਾਕੂ ਚੱਕਿਆ ਤੇ ਉਹਦੇ ਬੱਚੇ ਦਾ ਗਲਾ ਕੱਟਤਾ। ਗਲਾ ਕੱਟ ਕੇ ਤੇ ਜਾ ਕੇ ਤੇ ਆਪਦੇ ਮਾਲਕ ਨੂੰ ਜਾ ਕੇ ਉਹਨੂੰ ਉਹਨੂੰ ਵੈਦ ਨੂੰ ਕਹਿੰਦਾ ਵੀ ਇੱਥੇ ਤੂੰ ਚੰਗੀ ਉਹ ਜਨਾਨੀ ਰੱਖੀ ਆ, ਉਹਨੇ ਤਾਂ ਤੇਰੇ ਘਰ ਤੇਰਾ ਬੱਚਾ ਮਾਰਤਾ। ਉਹ ਵੈਦ ਭੱਜ ਕੇ ਆਇਆ ਤੇ ਉਹਨੇ ਵੇਖਿਆ ਵੀ ਹਾਂ ਵੀ ਵਾਕਿਆ ਹੀ ਬੱਚਾ ਜਿਹੜਾ ਮਰਿਆ ਪਿਆ ਤੇ ਲਹੂ ਲੁਹਾਨ ਹੋਇਆ ਪਿਆ। ਤੇ ਉਹਨੂੰ ਨੌਕਰ ਉਹਨੂੰ ਦੂਜਾ ਜਨਾਨੀ ਨੂੰ ਕਹਿੰਦਾ ਵੀ ਤੂੰ ਕਿਉਂ ਕੀਤਾ ਐਵੇਂ, ਜੇ ਅਗਰ ਤੂੰ ਸੰਭਾਲ ਨਹੀਂ ਕਰਨਾ ਚਾਹੁੰਦੀ ਸੀ ਤਾਂ ਨਾ ਕਰਦੀ, ਤੇ ਕਿਉਂ ਮਾਰਤਾ ਮੇਰਾ ਮੁੰਡਾ? ਉਹ ਕਹਿੰਦੀ ਵੀ ਮੈਂ ਨਹੀਂ ਮਾਰਿਆ, ਇਹ ਤੇਰਾ ਨੌਕਰ ਮਾਰ ਕੇ ਗਿਆ ਤੇ ਮੈਨੂੰ ਇਹ ਕਹਿੰਦਾ ਸੀ ਵੀ ਮੇਰੇ ਨਾਲ ਸੌਂ, ਜੇ ਅਗਰ ਤੂੰ ਨਹੀਂ ਸੌਂਦੀ ਮੇਰੇ ਨਾਲ ਤਾਂ ਫਿਰ ਮੈਂ ਤੈਨੂੰ ਬਦਨਾਮ ਕਰ ਦੂੰਗੇ, ਤੇ ਬਦਨਾਮ ਕਰਨ ਪਿੱਛੇ ਇਹਨੇ ਤੇਰੇ ਮੁੰਡੇ ਨੂੰ ਮਾਰਿਆ ਤੇ ਮੈਨੂੰ ਮੇਰਾ ਨਾਂ ਲੈ ਦਿੱਤਾ ਜਾ ਕੇ। ਤਾਂ ਹੁਣ ਕੀ ਹੋਇਆ, ਉਹ ਵੈਦ ਵੀ ਹੁਣ ਚੰਗਾ ਸ਼ਰੀਫ ਬੰਦਾ ਸੀ, ਉਹ ਕਹਿੰਦਾ ਹੁਣ ਮੈਂ ਕਿਹਦੀ ਸੁਣਾ, ਤੇਰੀ ਸੁਣਾ ਜਾਂ ਇਹਦੀ ਸੁਣਾ। ਤਾਂ ਉਹਨੇ ਪਤਾ ਕੀ ਕੀਤਾ, ਉਹਨੂੰ ਪੰਜਾਹ ਸਿੱਕੇ ਚਾਂਦੀ ਦੇ ਦਿੱਤੇ ਤੇ ਉਹਨੂੰ ਕਹਿੰਦਾ ਵੀ ਤੂੰ ਐ ਕਰ, ਤੂੰ ਚਲੀ ਜਾ। ਜਨਾਨੀ ਨੂੰ ਕਹਿੰਦਾ ਹੁਣ ਮੈਂ ਨਾ ਤਾਂ ਤੇਰੇ ਕੀ ਕਰਾਂ, ਤੇਰੇ ਤੇ ਵਿਸ਼ਵਾਸ ਕਰਾਂ ਜਾਂ ਇਹਦੇ ਤੇ ਵਿਸ਼ਵਾਸ ਕਰਾਂ। ਤਾਂ ਉਹ ਜਨਾਨੀ ਚਲੀ ਗਈ, ਉਹ ਪੰਜਾਹ ਸਿੱਕੇ ਲੈ ਤੇ ਉਹ ਚਲੀ ਗਈ। ਤਾਂ ਰਾਹ ਵਿੱਚ ਜਾਂਦੀ ਉਹ ਦੇਖਦੀ ਇੱਕ ਪਾਸੇ ਨਾ ਤਮਾਸ਼ਾ ਜਿਹਾ ਲੱਗਿਆ ਪਿਆ, ਬਹੁਤ ਸਾਰੇ ਲੋਕ ਇਕੱਠੇ ਹੋਏ ਬੈਠੇ ਆ। ਤੇ ਉਹਨੂੰ ਜਾ ਕੇ ਉਹ ਉੱਥੇ ਜਾ ਕੇ ਪੁੱਛਦੀ ਆ ਵੀ ਇਹ ਤਮਾਸ਼ਾ ਜਿਹਾ ਕੀ ਹੋਈ ਜਾਂਦਾ, ਕੀ ਦੂਜਾ ਲੋਕ ਵੀ ਇਕੱਠੇ ਜੇ ਕਾਹਤੋਂ ਹੋਏ ਬੈਠੇ ਆ ਲੋਕ। ਤਾਂ ਜਦੋਂ ਉੱਥੇ ਜਾ ਕੇ ਪੁੱਛਦੀ ਤਾਂ ਉਹ ਵੇਂਹਦੇ ਨਾ ਇੱਕ ਬੰਦੇ ਨੂੰ ਫਾਂਸੀ ਚੜਾਈ ਜਾ ਰਹੀ ਆ, ਉਹਨੂੰ ਸੂਲੀ ਤੇ ਚੜਾਇਆ ਜਾ ਰਿਹਾ। ਤਾਂ ਉੱਥੋਂ ਜਾ ਕੇ ਜਿਹੜਾ ਸੂਲੀ ਤੇ ਚੜਾ ਰਿਹਾ ਬੰਦਾ ਪ੍ਰਮੁੱਖ ਹੁੰਦਾ ਜਿਹੜਾ, ਉੱਥੋਂ ਉਹਨੂੰ ਪੁੱਛਦੀ ਵੀ ਇਹਨੂੰ ਸੂਲੀ ਤੇ ਚੜਾ ਰਿਹਾ। ਉਹ ਕਹਿੰਦਾ ਵੀ ਇਹ ਚੋਰ ਆ, ਤਾਂ ਕਰਕੇ ਇਹਨੇ ਅਸੀਂ ਤੈਨੂੰ ਸੂਲੀ ਤੇ ਚੜਾਵਾਂਗੇ। ਉਹ ਆਂਦਾ ਵੀ ਉਹ ਆਂਦੀ ਜੇ ਅਗਰ ਇਹਦਾ ਕੋਈ ਜੁਰਮਾਨਾ ਭਰ ਦੇਵੇ ਛੱਡ ਦਿਓਗੇ? ਉਹ ਕਹਿੰਦਾ ਹਾਂ, ਇੱਕ ਹੀ ਰਾਜ ਸ਼ਰਤ ਤੇ ਛੱਡ ਦਿਆਂਗੇ, ਇੱਕ ਤਾਂ ਸਾਡਾ ਰਾਜ ਛੱਡ ਕੇ ਚਲਾ ਜਾਵੇ, ਦੂਜਾ ਪੰਜਾਹ ਸਿੱਕੇ ਚਾਂਦੀ ਦੇ ਲੱਗਣਗੇ ਜੇ ਜਾਨ ਬਚਾਉਣੀ ਚਾਹੁੰਦੀ ਆ। ਤਾਂ ਉਹਨੇ ਪੰਜਾਹ ਜਿਹੜੇ ਉਹਦੇ ਕੋਲ ਪੰਜਾਹ ਸਿੱਕੇ ਸੀ, ਉਹ ਪੰਜਾਹ ਸਿੱਕੇ ਚੱਕ ਕੇ ਤੇ ਉਹਨੂੰ ਉਹਨੂੰ ਦੇ ਦਿੱਤੇ, ਜਨਾਨੀ ਦੂਜਾ ਰਾਜੇ ਨੂੰ ਦੇ ਦਿੱਤੇ, ਤੇ ਰਾਜ ਉਸ ਬੰਦੇ ਨੂੰ ਛੁਡਾ ਕੇ ਉਹ ਚੱਲ ਪਈ। ਉਹ ਹੁਣ ਉਹ ਬੰਦਾ ਬੰਦਾ ਕਹਿੰਦਾ ਆ ਜਾ ਵੀ ਮੈਂ ਅੱਜ ਤੋਂ ਬਾਅਦ ਤੇਰਾ ਨੌਕਰ ਹਾਂ, ਅੱਜ ਤੋਂ ਬਾਅਦ ਮੈਂ ਤੇਰੀ ਸੇਵਾ ਕਰੂੰਗਾ, ਕਿਉਂਕਿ ਤੂੰ ਮੇਰੀ ਜਾਨ ਬਚਾਈ ਹੈ, ਹੁਣ ਨਹੀਂ ਤਾਂ ਮੈਂ ਮਰਨ ਵਾਲਾ ਸੀ। ਤਾਂ ਉਹਨੇ ਉਹਦੇ ਨਾਲ ਦੋਨੇ ਚੱਲ ਪਏ ਉੱਥੇ, ਦੂਜਾ ਦੋਨੇ ਚੱਲ ਪਏ ਤਾਂ ਕਿਸ਼ਤੀ ਤੇ ਚੱਲ ਪਏ, ਚੜ੍ਹ ਗਏ ਕਿਤੇ ਦੂਜੇ ਰਾਜ ਤੇ ਜਾਣ ਵਾਸਤੇ, ਸਮੁੰਦਰ ਪਾਰ ਕਰਨਾ ਸੀ। ਤੇ ਰਾਹ 'ਚ ਨਾ ਇੱਕ ਬਹੁਤ ਧਨਵਾਨ ਬੰਦੇ ਵੀ ਉਸੇ ਕਿਸ਼ਤੀ ਤੇ ਬੈਠੇ ਸੀ। ਉਹ ਜਨਾਨੀ ਬਹੁਤ ਸੋਹਣੀ ਸੀ, ਉਹਨੂੰ ਵੇਖ ਕੇ ਉਹ ਬੰਦੇ ਉਹ ਬੰਦੇ ਨੂੰ ਨੌਕਰ ਉਹਨੂੰ ਜਿਹੜੇ ਨੂੰ ਉਹ ਬਚਾ ਕੇ ਲਿਆਈ ਹੁੰਦੀ ਕੈਦੀ ਨੂੰ, ਉਹ ਕੈਦੀ ਨੂੰ ਕਹਿੰਦੇ ਆ ਵੀ ਇਹ ਕੌਣ ਆ? ਤਾਂ ਉਹ ਕੈਦੀ ਪਤਾ ਕੀ ਕਹਿੰਦਾ ਅੱਗੋਂ, ਕਹਿੰਦਾ ਵੀ ਇਹਨੂੰ ਇਹ ਮੇਰੀ ਦਾਸੀ ਆ, ਇਹਨੂੰ ਮੈਂ ਖਰੀਦ ਕੇ ਲਿਆਇਆ। ਉਹ ਆਂਹਦੇ ਵੀ ਤੂੰ ਖਰੀਦ ਕੇ ਲਿਆਇਆ, ਤੂੰ ਤਾਂ ਵੇਚਣੀ ਹੋਣੀ, ਐ ਕਰ ਜਿੰਨੇ ਦੀ ਤੂੰ ਖਰੀਦੀ ਆ ਉਦੋਂ ਵੱਧ ਪੈਸੇ ਲੈ ਤੇ ਸਾਨੂੰ ਦੇ ਦੇ ਮੁੱਲ। ਉਹ ਆਂਹਦਾ ਨਹੀਂ, ਇਹਦਾ ਤੇ ਨਾ ਹੁਣ ਮੇਰਾ ਦਿਲ ਆ ਗਿਆ, ਮੈਂ ਇਹਨੂੰ ਖਰੀਦ ਛੱਡ ਨਹੀਂ ਸਕਦਾ। ਉਹ ਆਂਹਦੇ ਯਾਰ ਤੂੰ ਛੱਡ ਖਹਿੜਾ, ਤੂੰ ਪੈਸੇ ਚੱਕ, ਮੂੰਹੋਂ ਮੰਗੀ ਰਕਮ ਚੱਕ ਤੇ ਇਹਨੂੰ ਸਾਡੇ ਵਾਸਤੇ ਛੱਡ ਦੇ। ਉਹ ਬੰਦਾ ਲਾਲਚ 'ਚ ਆ ਗਿਆ ਤੇ ਉਹਨੇ ਵੀ ਉਹਨੇ ਮੂੰਹੋਂ ਮੰਗੀ ਕੀਮਤ ਲਈ ਤੇ ਆਪ ਉੱਥੋਂ ਨਿਕਲ ਗਿਆ। ਹੁਣ ਉਹ ਬੰਦਾ ਆ ਕੇ ਜਿਹਨੇ ਖਰੀਦੀ ਸੀ, ਉਹ ਆ ਕੇ ਉਹਨੂੰ ਕਹਿੰਦਾ ਵੀ ਜਨਾਨੀ ਨੂੰ ਕਹਿੰਦਾ ਵੀ ਹੁਣ ਚੱਲ ਮੇਰੇ ਨਾਲ, ਕਿਉਂਕਿ ਮੈਂ ਤੈਨੂੰ ਖਰੀਦ ਚੁੱਕਿਆ। ਉਹ ਆਂਦੀ ਵੀ ਮੇਰਾ ਤਾਂ ਅੱਜ ਤੱਕ ਮੈਂ ਤਾਂ ਆਜ਼ਾਦ ਆ, ਮੈਂ ਤਾਂ ਕਿਸੇ ਦੀ ਗੁਲਾਮ ਹੀ ਨਹੀਂ ਰਹੀ, ਤੂੰ ਮੈਨੂੰ ਕਿੱਥੋਂ ਖਰੀਦ ਲਿਆ? ਉਹ ਆਂਦਾ ਵੀ ਮੈਂ ਤਾਂ ਖਰੀਦਿਆ, ਕਿੰਨੇ ਜਿੰਨੇ ਬੰਦੇ ਬੈਠੇ ਸੀ ਉਹ ਕਹਿੰਦੇ ਸਾਰੇ ਗਵਾਹ ਇਹਨਾਂ ਦੇ ਸਾਹਮਣੇ ਖਰੀਦੀ। ਉਹ ਸਾਰੇ ਕਹਿੰਦੇ ਵੀ ਹਾਂ ਵੀ ਇਹਨਾਂ ਸਾਰੇ ਸਾਡੇ ਸਾਰਿਆਂ ਦੇ ਸਾਹਮਣੇ ਤੈਨੂੰ ਖਰੀਦਿਆ ਨੇ ਤੇ ਇਸ ਕਰਕੇ ਤੈਨੂੰ ਤਾਂ ਇਹਦੇ ਨਾਲ ਉਹਨੂੰ ਜਾਣਾ ਹੀ ਪੈਣਾ। ਉਹ ਜਨਾਨੀ ਕਹਿੰਦੀ ਵੀ ਨਾ, ਮੈਂ ਕਿਸੇ ਦੇ ਨਾਲ ਨਹੀਂ ਜਾਂਦੀ। ਉਹ ਜ਼ਬਰਦਸਤੀ ਉਹਨੂੰ ਆਪਦੇ ਨਾਲ ਬਾਂਹ ਫੜ ਕੇ ਉਹ ਲਿਜਾਣ ਲੱਗਿਆ ਤੇ ਉਹਨੇ ਕਿਹਾ ਵੀ ਜੇ ਰੱਬ ਹੈਗਾ ਤਾਂ ਮੇਰੀ ਸੁਣਦਾ ਤਾਂ ਇਹ ਕਿਸ਼ਤੀ ਵਾਲੇ ਬੈਠੇ ਜਿੰਨੇ ਬੰਦੇ ਬੇਈਮਾਨ ਬੰਦੇ ਆ ਡੁੱਬ ਜਾਣ।
ਉਹ ਰੱਬ ਦੀ ਕੁਦਰਤ ਇਹੋ ਜਿਹੀ ਹੋਇਆ ਕਿ ਇੱਕ ਤੂਫਾਨ ਜਿਹਾ ਆ ਗਿਆ, ਜਿਹਦੇ ਨਾਲ ਉਹ ਕਿਸ਼ਤੀ ਸਾਰੀ ਉਹਦੇ ਵਿੱਚ ਡੁੱਬਣੀ ਸ਼ੁਰੂ ਹੋ ਗਈ। ਇੱਕ ਫੱਟੇ ਤੇ ਉਹ ਜਨਾਨੀ ਬਚ ਗਈ ਇਕੱਲੀ, ਬਾਕੀ ਸਾਰੇ ਡੁੱਬ ਗਏ। ਤੋ ਹੁਣ ਅਗਲੇ ਰਾਜ ਦਾ ਰਾਜਾ ਕਿਤੇ ਕੁਦਰਤੀ ਕੋਈ ਪ੍ਰੋਗਰਾਮ ਸੀਗਾ ਤੇ ਉੱਥੇ ਸਾਰੇ ਲੋਕ ਇਕੱਠੇ ਹੋਏ ਸੀ, ਤਾਂ ਅਗਲੇ ਰਾਜ ਦਾ ਜਿਹੜਾ ਉਸ ਤੋਂ ਅਗਲਾ ਰਾਜ ਸੀਗਾ, ਉਹਨੇ ਕਿਨਾਰੇ ਤੇ ਖੜੇ ਸੀ। ਤਾਂ ਉਹ ਕਹਿੰਦਾ ਉਹ ਕਿਸ਼ਤੀ ਡੁੱਬ ਰਹੀ ਆ, ਭੱਜ ਕੇ ਉਹਦੇ ਜਿਹੜੇ ਜਿੰਨੇ ਵੀ ਮੁਸਾਫਰ ਆ ਬੁਲਾਓ ਆ ਤੇ ਬਚਾਓ ਆਵਦੇ ਸਿਪਾਹੀਆਂ ਨੂੰ ਜਾ ਕੇ ਕਹਿੰਦਾ। ਤੇ ਸਿਪਾਹੀ ਜਦੋਂ ਬਚਾਉਣ ਗਏ ਨਾ ਉਹਨੂੰ, ਤੇ ਬਾਕੀ ਸਾਰੇ ਮਰ ਗਏ ਸੀ, ਇਕੱਲੀ ਉਹ ਜਨਾਨੀ ਬਚ ਗਈ ਸੀ। ਉਹ ਜਨਾਨੀ ਨੂੰ ਬਚਾ ਕੇ ਤੇ ਲੈ ਆਇਆ। ਰਾਜਾ ਕਹਿੰਦਾ ਵੀ ਕੀ ਗੱਲ ਹੋਈ? ਉਹ ਕਹਿੰਦੀ ਇੱਕ ਗੱਲ ਤਾਂ ਕੁਛ ਵੀ ਨਹੀਂ ਹੋਈ ਗੀ, ਮੇਰੇ ਨਾਲ ਦੇ ਡੁੱਬ ਗਏ ਆ ਤੇ ਮੈਂ ਬਚ ਗਈ ਹਾਂ ਇਕੱਲੀ। ਤੇ ਉਹਨੇ ਬਾਕੀ ਸਾਰੀ ਆਪਦੀ ਸਾਰੀ ਕਹਾਣੀ ਰਾਜੇ ਨੂੰ ਦੱਸ ਦਿੱਤੀ। ਰਾਜਾ ਕਹਿੰਦਾ ਵੀ ਅੱਜ ਤੋਂ ਬਾਅਦ ਤੈਨੂੰ ਇੱਥੇ ਕੋਈ ਦਿੱਕਤ ਨਹੀਂ ਤੇ ਵੀ ਕੋਈ ਵੀ ਪਰੇਸ਼ਾਨੀ ਤੈਨੂੰ ਨਹੀਂ ਆਊਗੀ, ਤੂੰ ਸਾਡੇ ਰਾਜ 'ਚ ਇੱਥੇ ਰਹਿ ਸਕਦੀ ਆ। ਤਾਂ ਉਹਨੇ ਰਾਜ 'ਚ ਰੱਖ ਰੱਖ ਲਿਆ ਉਹਨੂੰ। ਤੇ ਇੱਕ ਦਿਨ ਰਾਜੇ ਨੇ ਉਹਨੂੰ ਕਿਹਾ ਵੀ ਜੇ ਤੂੰ ਚਾਹਵੇਂ, ਕਿਉਂਕਿ ਜਨਾਨੀ ਸੋਹਣੀ ਸੀ ਤੇ ਰਾਜਾ ਵੀ ਬੇਈਮਾਨ ਹੋ ਗਿਆ। ਰਾਜਾ ਕਹਿੰਦਾ ਵੀ ਜੇਕਰ ਤੂੰ ਚਾਹਵੇਂ ਤਾਂ ਤੂੰ ਮੇਰੀ ਰਾਣੀ ਬਣ ਸਕਦੀ ਆ। ਉਹ ਜਨਾਨੀ ਕਹਿੰਦੀ ਨਾ, ਜੇ ਤਾਂ ਮੈਂ ਹੁੰਦੀ ਕੁਆਰੀ ਤਾਂ ਫਿਰ ਮੈਂ ਇਹ ਆਫਰ ਠੁਕਰਾਉਂਦੀ ਨਹੀਂ ਸੀ, ਕਿਉਂਕਿ ਤੁਸੀਂ ਚੰਗੇ ਬੰਦੇ ਆ, ਵਧੀਆ ਰਾਜੇ ਆ ਤੁਸੀਂ, ਤਾਂ ਮੈਂ ਦੂਜਾ ਤੁਹਾਡੀ ਪਤਨੀ ਬਣ ਸਕਦੀ ਸੀ, ਪਰ ਹੁਣ ਮੈਂ ਵਿਆਹੀ ਆ, ਇਸ ਕਰਕੇ ਮੈਂ ਤਾਂ ਇੱਕ ਦੀ ਪਤਨੀ ਰਹਿਣਾ, ਦੂਜੇ ਦੀ ਪਤਨੀ ਮੈਂ ਨਹੀਂ ਬਣ ਸਕਦੀ। ਤੇ ਰਾਜਾ ਸਮਝਦਾਰ ਸੀ, ਰਾਜਾ ਕਹਿੰਦਾ ਚਲੋ ਠੀਕ ਹੈ। ਰਾਜੇ ਨੂੰ ਪਤਾ ਸੀ ਕਿ ਉਹ ਜਨਾਨੀ ਸੀ ਨਾ ਜਿਹੜੀ ਬਹੁਤ ਸਮਝਦਾਰ, ਹੱਦ ਤੋਂ ਵੱਧ ਸਮਝਦਾਰ ਸੀ, ਹਰ ਇੱਕ ਸਵਾਲ ਦਾ ਜਵਾਬ ਸੀ ਉਹਦੇ ਕੋਲ। ਤਾਂ ਰਾਜੇ ਨੇ ਉਹਨੂੰ ਅਲੱਗ ਇੱਕ ਮਹਿਲ ਬਣਵਾ ਕੇ ਦਿੱਤਾ। ਤੇ ਰਾਜੇ ਨੇ ਜਦੋਂ ਵੀ ਰਾਜੇ ਚ ਰਾਜ 'ਚ ਕੋਈ ਮੁਸ਼ਕਲ ਆਉਂਦੀ ਸੀ ਤਾਂ ਰਾਜਾ ਉਹਦੀ ਉਹਦੇ ਕੋਲ ਜਾਂਦਾ ਤੇ ਉਹਦੇ ਨਾਲ ਸਲਾਹ ਮਸ਼ਵਰਾ ਕਰਦਾ ਤੇ ਉਹਦੇ ਹਰੇਕ ਮਤਲਬ ਉਲਝਣ ਦੇ ਵਿੱਚ ਉਹਨੂੰ ਨਿਕਲਣ ਵਿੱਚ ਮਦਦ ਕਰਦੀ। ਤੇ ਇਸੇ ਤਰ੍ਹਾਂ ਹੀ ਕਾਫੀ ਟਾਈਮ ਲੰਘ ਗਿਆ। ਕਾਫੀ ਟਾਈਮ ਦੇ ਬਾਅਦ ਰਾਜੇ ਰਾਜੇ ਦੀ ਵੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਰਾਜਾ, ਰਾਜੇ ਦੀ ਬਚਣ ਦੀ ਕੋਈ ਆਸ ਨਾ ਰਹੀ। ਤੇ ਰਾਜੇ ਨੇ ਆਪਦੀ ਰਾਜ ਦੇ ਸਾਰੇ ਲੋਕਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਹਿੰਦੀ ਕਹਿੰਦਾ ਵੀ ਦੇਖੋ ਵੀ ਹੁਣ ਤਾਂ ਮੈਂ ਮਰਨ ਵਾਲਾ, ਤੇ ਇਹ ਜਨਾਨੀ ਆ ਜਿਹੜੀ ਬਹੁਤ ਸਮਝਦਾਰ ਆ, ਜਿਹੜੀ ਆਪਣੇ ਪੂਰੇ ਰਾਜ ਨੂੰ ਬਚਾ ਸਕਦੀ ਆ, ਜੇਕਰ ਤੁਸੀਂ ਕਹੋ ਤਾਂ ਮੈਂ ਇਹਨੂੰ ਤੁਹਾਡੀ ਰਾਣੀ ਬਣਾ ਸਕਦਾ। ਤੇ ਉਹ ਆਂਹਦੇ ਸਾਨੂੰ ਕੋਈ ਇਤਰਾਜ਼ ਨਹੀਂ, ਰਾਣੀ ਬਣਾ ਦਿਓ। ਉਹਨੇ ਰਾਜੇ ਨੇ ਵੀ ਉਹਨੂੰ ਰਾਣੀ ਬਣਾਤਾ, ਰਾਣੀ ਬਣਾਤਾ ਤੇ ਕੁਝ ਦਿਨਾਂ ਬਾਅਦ ਰਾਜਾ ਜਿਹੜਾ ਵਿਚਾਰਾ ਆਪ ਮਰ ਗਿਆ। ਤਾਂ ਬਾਅਦ ਵਿੱਚ ਕੀ ਹੋਇਆ, ਉਹਨੇ ਕਿਹਾ ਮੈਂ ਨਾ ਮੁਲਾਕਾਤ ਕਰਨੀ ਚਾਹੁੰਦੀ ਆ ਸਾਰੇ ਲੋਕਾਂ ਨਾਲ। ਤਾਂ ਇੱਕ ਇੱਕ ਕਰਕੇ ਪੂਰੀ ਦੇ ਪੂਰੇ ਰਾਜ ਦੇ ਲੋਕਾਂ ਨੂੰ ਹੀ ਬੁਲਾ। ਸਭ ਤੋਂ ਪਹਿਲਾਂ ਉਹਦੇ ਜਦੋਂ ਮੁਲਾਕਾਤ ਕਰਨ ਵਾਸਤੇ ਬੁਲਾਏ ਤਾਂ ਸਭ ਤੋਂ ਪਹਿਲਾਂ ਉਹਦੇ ਕੋਲ ਉਹ ਆ ਗਿਆ, ਕੈਦੀ ਆ ਗਿਆ। ਤਾਂ ਕੈਦੀ ਨੂੰ ਵੇਖ ਕੇ ਉਹ ਪਛਾਣ ਗਈ। ਉਹ ਕਹਿੰਦੀ ਤੂੰ ਮੈਨੂੰ ਪਛਾਣਿਆ? ਕੈਦੀ ਨੂੰ ਕਹਿੰਦੀ, ਕੈਦੀ ਆਂਹਦਾ ਜੀ ਨਹੀਂ, ਮੈਂ ਨਹੀਂ ਤੁਹਾਨੂੰ ਪਛਾਣਿਆ। ਤਾਂ ਉਹ ਕਹਿੰਦੀ ਫਿਰ ਠੀਕ ਹੈ, ਕਹਿੰਦੀ ਪਛਾਣ ਲਾ ਫਿਰ ਚੰਗੀ ਤਰ੍ਹਾਂ, ਮੈਂ ਉਹੀ ਆ ਜਿਹਨੇ ਤੈਨੂੰ ਪੰਜਾਹ ਸਿੱਕੇ ਦੇ ਕੇ ਬਚਾਇਆ ਸੀ ਫਾਂਸੀ ਤੋਂ, ਪਰ ਤੂੰ ਉਲਟਾ ਮੈਨੂੰ ਵੇਚਣਾ ਚਾਹਾ ਤੇ ਤੂੰ ਹੁਣ ਬਚ ਕਿਵੇਂ ਗਿਆ, ਇਹ ਮੈਨੂੰ ਸਮਝ ਨਹੀਂ ਆਉਂਦੀ, ਹੁਣ ਤੱਕ ਤਾਂ ਤੇਰੇ ਅੱਗੇ ਨੂੰ ਮਰ ਜਾਣਾ ਚਾਹੀਦਾ ਸੀ। ਤੇ ਉਹਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਇਹਨੂੰ ਫਾਂਸੀ ਚੜ੍ਹਾ ਦਿਓ। ਉਹਨੂੰ ਫਾਂਸੀ ਚੜ੍ਹਾਤਾ। ਉਸ ਤੋਂ ਬਾਅਦ ਉਹਦੇ ਕੋਲ ਆਇਆ ਵੈਦ ਤੇ ਉਹਦਾ ਨੌਕਰ। ਤਾਂ ਵੈਦ ਨੂੰ ਕਹਿੰਦੀ ਵੀ ਮਹਾਰਾਜ ਤੁਸੀਂ ਮੈਨੂੰ ਬਚਾਇਆ, ਤੁਹਾਨੂੰ ਕੋਈ ਜ਼ਰੂਰਤ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਆ ਦੱਸੋ, ਮੈਂ ਬ- ਤੁਹਾਨੂੰ ਦੂਜਾ ਪ੍ਰੋਵਾਈਡ ਕਰਵਾਉਂਗੀ, ਦੇਵਾਂਗੀ ਤੁਹਾਨੂੰ। ਤੇ ਪਰ ਆਉਣ ਵਾਲੇ ਟਾਈਮ 'ਚ ਵੀ ਜੇਕਰ ਤੁਸੀਂ ਲੋਕਾਂ ਦੀ ਇਸੇ ਤਰ੍ਹਾਂ ਮਦਦ ਕਰਦੇ ਰਹੋਗੇ, ਜਦੋਂ ਵੀ ਲੋੜ ਹੋਵੇ ਤਾਂ ਮੇਰੇ ਕੋਲ ਆਓ, ਮੈਂ ਤੁਹਾਨੂੰ ਹਰੇਕ ਚੀਜ਼ ਦੇਵਾਂਗੀ। ਤੇ ਉਸ ਤੋਂ ਬਾਅਦ ਜਿਹੜਾ ਉਹ ਸੀਗਾ ਦੂਜਾ ਵੈਦ ਦਾ ਨੌਕਰ, ਵੈਦ ਦਾ ਨੌਕਰ ਜਦੋਂ ਆਇਆ ਤੇ ਵੈਦ ਦੇ ਨੌਕਰ ਨੂੰ ਉਹਨੇ ਕਿਹਾ ਵੀ ਮੈਂ ਤੇਰੇ ਨਾਲ ਐਡਾ ਕੋਈ ਮਾੜੀ ਗੱਲ ਨਹੀਂ ਕੀਤੀ ਜਿੱਡੀ ਤੂੰ ਮੇਰੇ ਨਾਲ ਮਾੜੀ ਕੀਤੀ, ਤੂੰ ਮੈਨੂੰ ਬੱਚੇ ਦਾ ਕਤਲ ਕਰਕੇ ਤੇ ਮੈਨੂੰ ਫਸਾਤਾ ਸੀ। ਇਸ ਕਰਕੇ ਉਹ ਕਹਿੰਦੀ ਇਹਨੂੰ ਵੀ ਫਾਂਸੀ ਚੜਾਓ, ਉਹਨੂੰ ਵੀ ਫਾਂਸੀ ਚੜਾਤਾ। ਠੀਕ ਹੈ ਜੀ। ਉਸ ਤੋਂ ਬਾਅਦ ਉਹਦਾ ਘਰ ਵਾਲਾ ਤੇ ਉਹਦਾ ਉਹ ਆਏ ਦੂਜਾ ਦਿਓਰ ਆਏ, ਤਾਂ ਉਹ ਵੇਖਦੇ ਹੀ ਆਪਦੇ ਦਿਓਰ ਨੂੰ ਕਹਿੰਦੀ ਵੀ ਗੱਲ ਸੁਣ, ਮੈਂ ਤੈਨੂੰ ਬੱਚਿਆਂ ਵਾਂਗੂ ਰੱਖਿਆ ਸੀ, ਪਰ ਤੂੰ ਮੈਨੂੰ ਕਿੱਥੋਂ ਕਿੱਥੋਂ ਤੱਕ ਤੇਰੇ ਕਰਕੇ ਮੈਂ ਉਲਝਣਾਂ 'ਚ ਪਈ, ਠੀਕ ਹੈ, ਪਰ ਅੱਜ ਮੈਂ ਰੱਬ ਦੀ ਕਿਰਪਾ ਨਾਲ ਮਹਾਰਾਣੀ ਬਣ ਗਈ ਆ, ਪਰ ਮੈਂ ਤੇਰੇ ਜਿਹੜੇ ਗੁਨਾਹ ਉਹਨਾਂ ਨੂੰ ਮਾਫ ਨਹੀਂ ਕਰ ਸਕਦੀ। ਤਾਂ ਉਹਨੇ ਪਤਾ ਕੀ ਕੀਤਾ, ਉਹਨੂੰ ਵੀ ਫਾਂਸੀ ਚੜਾਤਾ ਤੇ ਆਪਦੇ ਘਰ ਵਾਲੇ ਨੂੰ ਕਹਿੰਦੀ ਭਲਾ ਤੂੰ ਇਹਦੇ ਮਗਰ ਲੱਗ ਕੇ ਮੈਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਕੋਈ ਵੀ ਇਹੋ ਜਿਹਾ ਮਾੜਾ ਕੰਮ ਨਹੀਂ ਕੀਤਾ, ਅੱਜ ਤੱਕ ਮੈਂ ਆਪਦੇ ਸਰੀਰ ਨੂੰ ਕਿਸੇ ਹੋਰ ਨੂੰ ਛੂਹਣ ਨਹੀਂ ਦਿੱਤਾ, ਤਾਂ ਮੈਂ ਤੇਰੀ ਘਰ ਵਾਲੀ ਸੀ ਤੇ ਤੇਰੀ ਅੱਜ ਵੀ। ਤਾਂ ਉਸ ਬੰਦੇ ਨੂੰ ਉਹਦੇ ਉਸ ਬੰਦੇ ਨੇ ਉਸ ਬੰਦੇ ਨੂੰ ਜਨਾਨੀ ਨੂੰ ਫਿਰ ਵਸਾ ਲਿਆ। ਤਾਂ ਦੋਸਤੋ ਇਸ ਕਹਾਣੀ ਦਾ ਨਿਚੋੜ ਇਹ ਆ ਕਿ ਜੇਕਰ ਤੁਸੀਂ ਪਾਕ ਸਾਫ਼ ਰਹੋਗੇ ਨਾ ਤਾਂ ਖੁਦਾ ਵੀ, ਪਰਮੇਸ਼ਵਰ ਵੀ, ਵਾਹਿਗੁਰੂ ਵੀ ਤੁਹਾਡੀ ਮਦਦ ਕਰਦਾ। ਪਰ ਜੇਕਰ ਤੁਸੀਂ ਡਿੱਗ ਗਏ, ਜਿਵੇਂ ਪੰਜਾਬੀ 'ਚ ਕਹਿੰਦੇ ਨਾ ਕਿ ਨਾਲੇ ਦੇ ਢਿੱਲੇ ਨਾ ਹੋਏ ਤੁਸੀਂ, ਤਾਂ ਤੁਸੀਂ ਹਮੇਸ਼ਾ ਰੱਬ ਦੀਆਂ ਨਜ਼ਰਾਂ 'ਚ ਰਹੋਗੇ। ਸਭ ਤੋਂ ਵੱਡਾ ਪਾਪ ਇਹੀ ਆ। ਹੁਣ ਦੋਸਤੋ ਇੱਕ ਮੈਂ ਤੁਹਾਨੂੰ ਇੱਕ ਬਾਈਬਲ ਦੀ ਉਦਾਹਰਨ ਦੇਵਾਂਗਾ ਇਸੇ ਵਿਸ਼ੇ ਦੇ ਉੱਤੇ, ਕਿਉਂਕਿ ਦੋਸਤੋ ਬਾਈਬਲ ਵਿੱਚ ਲਿਖਿਆ ਕਿ ਬੰਦੇ ਦਾ ਸਰੀਰ, ਜਿਹੜਾ ਬੰਦੇ ਦਾ ਸਰੀਰ ਆ ਨਾ, ਉਹ ਕਹਿੰਦੇ ਰੱਬ ਦਾ ਮੰਦਰ ਆ, ਖੁਦਾ ਦਾ ਮੰਦਰ ਆ। ਠੀਕ ਹੈ, ਖੁਦਾ ਤੇ ਬੰਦਾ ਇੱਕ ਆ। ਬੰਦਾ ਰੱਬ ਤੁਹਾਡੇ ਵਿੱਚ ਵਸਦਾ, ਤੁਸੀਂ ਰੱਬ ਵਿੱਚ ਵਸਦੇ ਆ, ਤੁਸੀਂ ਇੱਕ ਰੱਬ ਦੇ ਸਰੀਰ ਆ, ਮਤਲਬ ਸਰੀਰ ਦੇ ਤੁਸੀਂ ਅੰਗ ਆ। ਉਹ ਕਹਿੰਦੇ ਰੱਬ ਦੇ ਸਰੀਰ ਦੇ ਤੁਸੀਂ ਅੰਗ ਆ। ਹੁਣ ਮੰਨ ਲਓ ਉਹ ਕਹਿੰਦੇ ਵੀ ਜਦੋਂ ਤੁਸੀਂ ਕਿਸੇ ਨਾਲ ਸੌਂਦੇ ਆ, ਗਲਤ ਬੰਦੇ ਨਾਲ ਸੌਂਦੇ ਆ, ਮੰਨ ਲਓ ਕੋਈ ਗਲਤ ਕੰਮ ਕਰਦੇ ਆ, ਤਾਂ ਸਮਝ ਲਓ ਤੁਸੀਂ ਕੀ ਕਰਦੇ ਆ, ਉਸ ਬੰਦੇ ਨਾਲ ਇੱਕ ਸਰੀਰ ਹੋ ਜਾਂਦੇ ਆ। ਯਾਨੀ ਕਿ ਕਿਸੇ ਵੇਸ਼ਵਾ ਨਾਲ, ਜਿਹੜੀ ਗਲਤ ਜਨਾਨੀ ਨਾਲ ਤੁਸੀਂ ਸੌਂਦੇ ਆ ਨਾ, ਤਾਂ ਫਿਰ ਤੁਸੀਂ ਉਹਦੇ ਨਾਲ ਇੱਕ ਸਰੀਰ ਹੋ ਜਾਂਦੇ ਆ, ਤੇ ਫਿਰ ਉਹ ਇੱਕ ਸਰੀਰ ਗੰਦਾ, ਤੁਹਾਡਾ ਸਰੀਰ ਉਹਦੇ ਨਾਲ ਵੀ ਲੱਗ ਕੇ ਗੰਦਾ ਹੋ ਜਾਂਦਾ। ਤਾਂ ਤੁਸੀਂ ਹੁਣ ਪਰਮੇਸ਼ਰ ਦੇ ਸਰੀਰ ਨੂੰ ਗੰਦਾ ਕਿਵੇਂ ਕਰ ਸਕਦੇ ਆ? ਜਿਹਨੇ ਤੁਹਾਨੂੰ ਕਿਹਾ ਕਿ ਤੁਸੀਂ ਇੱਕ ਸਰੀਰ ਆ, ਮੇਰੇ ਨਾਲ ਇੱਕ ਸਰੀਰ ਆ, ਤਾਂ ਫਿਰ ਤੁਸੀਂ ਉਹਨੂੰ ਗੰਦਾ ਕਿਵੇਂ ਕਰ ਸਕਦੇ ਆ? ਦੋਸਤੋ ਇਸ ਕਰਕੇ ਸਭ ਤੋਂ ਵੱਡਾ ਪਾਪ ਆ ਵਿਭਚਾਰ ਕਰਨਾ, ਸਭ ਤੋਂ ਵੱਡਾ ਪਾਪ ਆ। ਇਸ ਕਰਕੇ ਦੋਸਤੋ ਜਿੰਨਾ ਹੋ ਸਕੇ, ਉਹ ਕਹਿੰਦੇ ਹਰ ਬਾਈਬਲ ਵਿੱਚ ਲਿਖਿਆ, ਕਹਿੰਦੇ ਵੀ ਹਰ ਇੱਕ ਗੁਨਾਹ ਮਾਫ ਕਰ ਦਿੱਤਾ ਜਾਊਗਾ, ਪਰ ਇਹ ਵਿਭਚਾਰ ਤੋਂ ਬਿਨਾਂ ਸਾਰੇ ਗੁਨਾਹ ਮਾਫ ਕਰ ਦਿੱਤੇ ਜਾਣਗੇ। ਜਿਹੜਾ ਵਿਭਚਾਰ ਦਾ ਗੁਨਾਹ, ਇਹ ਤੁਹਾਨੂੰ ਕਿਸੇ ਵੀ ਯੁੱਗ 'ਚ ਮਾਫ ਨਹੀਂ ਕੀਤਾ ਜਾਊਗਾ। ਦੋਸਤੋ ਇਹਨਾਂ ਚੀਜ਼ਾਂ ਤੋਂ ਜੇਕਰ ਤੁਸੀਂ ਬਚ ਕੇ ਰਹੇ ਤਾਂ ਹਮੇਸ਼ਾ ਧੰਨਵਾਦ ਆ ਪ੍ਰਭੂ ਖੁਦਾ ਬੰਦਿਆਂ ਦੀ ਜਿਨ੍ਹਾਂ ਨੇ ਵੀ ਆ ਮੈਨੂੰ ਵਧੀਆ ਲਾਈਕ ਕਰ ਰਹੇ ਆ। Thank you ਵੀਰੇ, ਜਲਦੀ ਜਲਦੀ ਨਾਲ ਲਾਈਕ ਕਰਦੇ ਰਹੋ। ਫਿਰ ਥੋੜੀ ਹੋਰ ਗੱਲਬਾਤ ਕਰਦੇ ਆ ਤੇ ਉਸ ਤੋਂ ਬਾਅਦ ਆਪਾਂ ਅੱਜ ਦੇ ਲਾਈਵ ਨੂੰ ਜਿਹੜਾ ਬੰਦ ਕਰਾਂਗੇ। ਤੇ ਵੀਰ ਜਲਦੀ ਨਾਲ ਇੱਕ ਇੱਕ ਲਾਈਕ ਕਰ ਦਿਓ, ਠੀਕ ਹੈ? ਉਹ ਕੀ ਕਹਿੰਦਾ ਤੁਸੀਂ, ਕਹਿੰਦਾ ਜੇ ਅਗਰ ਵਿਭਚਾਰ ਤੋਂ ਬਿਨਾ ਕੋਈ ਵੀ ਗੁਨਾਹ ਕਰਦੇ ਆ ਤਾਂ ਤੁਹਾਨੂੰ ਮਾਫ ਕਰ ਦਿੱਤਾ ਜਾਊਗਾ, ਪਰ ਜੋ ਇਹ ਵਿਭਚਾਰ ਵਾਲਾ ਗੁਨਾਹ ਇਹ ਕਦੇ ਵੀ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਊਗਾ। ਦੋਸਤੋ, ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ ਤੇ ਇਹ ਚੀਜ਼ਾਂ ਨਾ ਜਿਹੜੀਆਂ ਬੰਦੇ ਨੂੰ ਲੈ ਡੁੱਬਦੀਆਂ। ਕੋਈ ਪ੍ਰਾਰਥਨਾ, ਕੋਈ ਦੁਆ, ਕੋਈ ਵੀ ਤੁਹਾਡੀ ਮੰਗੀ ਗਈ ਲੋੜ ਵਾਲੀ ਚੀਜ਼ ਉਹ ਕਾਮਯਾਬ ਤਾਂ ਨਹੀਂ ਹੁੰਦੀ ਜਦੋਂ ਤੁਸੀਂ ਇਸ ਗੰਦੇ ਕੰਮ ਵਿੱਚ ਡਿੱਗ ਪੈਂਦੇ ਆ। ਇਸ ਕਰਕੇ ਦੋਸਤੋ, ਅੱਜ ਦੀ ਕਹਾਣੀ ਦਾ ਸਾਰ ਇਹੀ ਸੀ। ਅੱਜ ਦੀ ਕਹਾਣੀ ਇਹੀ ਸਮਝਾਉਂਦੇ ਸਮਝਾਉਂਦੀ ਆ ਕਿ ਉਹ ਜੇਕਰ ਜਨਾਨੀ ਉਸ ਚੀਜ਼ 'ਚ ਡਿੱਗ ਪੈਂਦੀ, ਆਪਦੇ ਦਿਓਰ ਦੇ ਆਖੇ ਉਹਦੇ ਨਾਲ ਸੌਂ ਜਾਂਦੀ ਤਾਂ ਡਿੱਗ ਪੈਣਾ ਸੀ। ਫਿਰ ਉਹਨੂੰ ਨੌਕਰ ਨੇ ਆਫਰ ਦਿੱਤੀ ਤਾਂ ਉਹ ਡਰਦੀ ਵੀ ਉਧਰ ਹੋ ਸਕਦੀ ਸੀ, ਕਿਉਂਕਿ ਨੌਕਰ ਨੇ ਕਿਹਾ ਸੀ ਕਿ ਮੈਂ ਤੈਨੂੰ ਫਸਾ ਦੂੰਗਾ, ਠੀਕ ਹੈ, ਮੈਂ ਤੈਨੂੰ ਕਤਲ ਦੇ ਕੇਸ ਵਿੱਚ ਫਸਾ ਦੂੰਗਾ, ਉੱਥੇ ਵੀ ਹੋ ਸਕਦੀ ਸੀ। ਫਿਰ ਉਹ ਕੈਦੀ ਜਦੋਂ ਉਹਨੂੰ ਵੇਚ ਕੇ ਲੈ ਕੇ ਦੇ ਗਿਆ, ਕਰੋੜਾਪਤੀ ਬੰਦਾ ਸੀ ਜਿਹੜੇ ਨੇ ਉਹਨੂੰ ਆਫਰ ਕੀਤਾ, ਪਰ ਉੱਥੋਂ ਵੀ ਗਈ, ਉੱਥੋਂ ਵੀ ਉਹਨੇ ਆਖਿਆ ਨਾ, ਮੈਂ ਇੱਕ ਦੀ ਘਰ ਵਾਲੀ ਆ। ਫਿਰ ਰਾਜੇ ਨੇ ਉਹਨੂੰ ਆਫਰ ਦਿੱਤਾ। ਜਦੋਂ ਰਾਜੇ ਨੇ ਆਫਰ ਦਿੱਤਾ ਤਾਂ ਵੀ ਉਹ ਕਹਿੰਦੀ ਨਹੀਂ ਰਾਜਾ ਸਾਹਿਬ, ਮੈਂ ਇੱਕ ਦੀ ਘਰ ਵਾਲੀ ਆ ਤੇ ਮੈਂ ਇੱਕ ਨਾਲ ਹੀ ਵਸੀ ਆ ਤੇ ਉਸੇ ਨਾਲ ਹੀ ਇਕੱਲੀ ਨਾਲ ਵਸਣਾ, ਹੋਰ ਮੈਂ ਕਿਸੇ ਵੀ ਬੰਦੇ ਨਾਲ ਵਸਣਾ ਨਹੀਂ ਚਾਹੁੰਦੀ, ਹੋਰ ਕਿਸੇ ਵੀ ਬੰਦੇ ਨਾਲ ਮੈਂ ਰਹਿਣਾ ਨਹੀਂ ਚਾਹੁੰਦੀ। ਇਸ ਕਰਕੇ ਦੋਸਤੋ, ਜਲਦੀ ਨਾਲ ਇੱਕ ਇੱਕ ਲਾਈਕ ਕਰ ਦਿਓ, ਫਿਰ ਆਪਾਂ ਅੱਜ ਦਾ ਲਾਈਵ ਆ ਜਿਹੜਾ ਅੱਜ ਸਮਾਪਤ ਕਰੀਏ। ਤੇ ਬਹੁਤ ਬਹੁਤ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਵੀ ਅੱਜ ਮੇਰਾ ਲਾਈਵ ਨੂੰ ਸੁਣਿਆ। ਇਸ ਮੈਂ ਆਪਦੇ ਆਪ ਨੂੰ ਇੰਨਾ ਲਾਇਕ ਨਹੀਂ ਸਮਝਦਾ ਕਿ ਤੁਸੀਂ ਮੇਰੀਆਂ ਗੱਲਾਂ ਬਾਤਾਂ ਸੁਣੋ, ਐਡਾ ਤਗੜਾ ਗਿਆਨੀ ਵੀ ਨਹੀਂਗਾ, ਪਰ ਜਿੰਨਾ ਕੁ ਮੈਨੂੰ ਗਿਆਨ ਆ, ਜਿੰਨਾ ਕੁ ਰੱਬ ਨੇ ਗਿਆਨ ਦਿੱਤਾ, ਓਨਾ ਕੁ ਮੈਂ ਵੰਡਣ ਦੀ ਕੋਸ਼ਿਸ਼ ਕਰਦਾ। ਤੇ ਸਾਰਿਆਂ ਦਾ ਧੰਨਵਾਦ ਆ, thank you ਵੀਰੇ ਜਿਨ੍ਹਾਂ ਨੇ ਮੇਰਾ ਲਾਈਵ ਨੂੰ ਸੁਣਿਆ, thank you very much.